ਪਰ ਮੈਂ ਜਦੋਂ ਆਪਣਾ ਹਿਸਾਬ ਲਾਉਂਦਾ ਹਾਂ ਨਾ, ਮੈਂ ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਜੀ, ਤੁਸੀਂ ਦਇਆ ਦਿੱਤੀ, ਧਰਮ ਦਿੱਤਾ, ਧੀਰਜ ਦਿੱਤਾ, ਸੰਤੋਖ ਦਿੱਤਾ। ਨਾ ਮੇਰੇ ਕੋਲ ਅੱਜ ਦਇਆ ਜੇ, ਨਾ ਮੇਰੇ ਕੋਲ ਧਰਮ ਜੇ, ਨਾ ਮੇਰੇ ਕੋਲ ਕੁਝ ਵੀ ਨਹੀਂ ਬਚਿਆ। ਨਾ ਦਇਆ, ਧਰਮ, ਧੀਰਜ, ਸੰਤੋਖ ਤਾਂ ਮੇਰੇ ਕੋਲ ਹੈਗਾ ਹੀ ਨਹੀਂ। ਮੈਨੂੰ ਕੋਈ ਇੱਕ ਗੱਲ ਕਵੇ ਤੇ ਮੈਂ ਚਾਰ ਨਾ ਸੁਣਾ ਕੇ ਆਵਾਂ, ਤੇ ਇਹ ਕਿਵੇਂ ਹੋ ਸਕਦਾ ਹੈ? ਇਹ ਇਦਾਂ ਤੇ ਹੋ ਹੀ ਨਹੀਂ ਸਕਦਾ। ਮੈਂ ਉਹਨਾਂ ਦੇ ਘਰ ਤਾਂ ਭਰ ਸਕਦਾ ਜਿਨ੍ਹਾਂ ਦੇ ਪਹਿਲਾਂ ਭਰੇ ਨੇ, ਮੈਂ ਉਹਦਾ ਘਰ ਨਹੀਂ ਭਰ ਸਕਦਾ ਜਿਨ੍ਹਾਂ ਨੂੰ ਲੋੜ ਆ। ਮੈਂ ਤਾਂ ਲੇਖੇ ਜੋਖੇ ਦੇ ਵਿੱਚ ਪਿਆ ਹੀ। ਨਾਨਕ ਜੀ, ਤੁਸੀਂ ਤਾਂ ਬੜਾ ਕੁਝ ਦੇ ਕੇ ਗਏ ਜੀ, ਪਰ ਮੇਰੇ ਕੋਲ ਕੁਝ ਨਹੀਂ। ਮੈਂ 2-4 ਹਜ਼ਾਰ ਦੇ ਰਾਤ ਪਟਾਕੇ ਲਿਆ ਕੇ ਤੇ ਚਲਾ ਸਕਦਾ ਹਾਂ, ਪਰ ਕਿਸੇ ਗਰੀਬ ਬੱਚੇ ਨੂੰ, ਲੋੜਵੰਦ ਬੱਚੇ ਨੂੰ ਨਾ ਉਹਦੀ ਕਿਸੇ ਸਕੂਲ ਦੇ ਵਿੱਚ ਫੀਸ ਤਾਰ ਸਕਦਾ, ਨਾ ਕਿਸੇ ਨੂੰ ਕਿਤਾਬ ਲੈ ਕੇ ਦੇ ਸਕਦਾ, ਨਾ ਵਰਦੀ ਲੈ। ਦਇਆ ਦੀ ਤਾਂ ਗੱਲ ਹੀ ਛੱਡ ਦੋ ਨਾ। ਤੁਸੀਂ ਲੇਖੇ ਜੋਖੇ ਦੀ ਗੱਲ ਕੀਤੀ ਸੀ, ਉਹ ਕੱਲਾ ਲੇਖਾ ਤੇ ਜੋਖਾ ਪੰਡਤ ਦੇ ਨਾਲ ਨਹੀਂ ਆ, ਉਹ ਲੇਖਾ ਜੋਖਾ ਮੇਰਾ ਤੇ ਨਾਨਕ ਦੇ ਨਾਲ ਵੀ ਹੈਗਾ ਏ। ਵਿਚਾਰਨਾ ਤਾਂ ਪਵੇਗਾ। ਪ੍ਰਕਾਸ਼ ਦਿਹਾੜਾ ਮਨਾਉਣਾ ਸੌਖਾ ਹੈ, ਕੀਰਤਨ ਹੋ ਗਿਆ, ਚਾਹ ਪਾਣੀ ਚੱਲ ਜਾਣਾ, ਮੰਨਿਆ ਗਿਆ। ਮੈਂ ਕੀ ਮੰਨਿਆ, ਗੱਲ ਇੱਥੇ ਮੁੱਕਣੀ ਆ ਕੇ। ਮੈਂ ਕੀ ਧਾਰਨ ਕੀਤਾ ਗੁਰੂ ਨਾਨਕ ਦੇ ਕੋਲੋਂ? ਪੰਡਤ ਜੀ ਕਹਿਣ ਲੱਗੇ ਵੀ ਨਾਨਕ ਜੀ, ਆਹ ਤੇ ਗੱਲ ਦਾ ਖਿਆਲ ਹੀ ਨਹੀਂ ਆ, ਕਿਉਂਕਿ ਬੜੀਆਂ ਗੱਲਾਂ ਜਿਹੜੀਆਂ ਉਸ ਸਮੇਂ ਵਾਪਰੀਆਂ ਕਿ ਪੰਡਤ ਬੜਾ ਖੁਸ਼ ਹੁੰਦਾ, ਇੱਕ ਪਹਾੜਾ ਪੜ੍ਹਾਉਂਦਾ ਗੁਰੂ ਨਾਨਕ ਸਾਹਿਬ ਜੀ ਨੂੰ, ਤੇ ਉਹ ਘਰੇ ਜਾ ਕੇ ਜਦੋਂ ਪਹਾੜਾ ਸੁਣਾਉਂਦੇ ਨੇ, ਕਰਦੇ ਨੇ, ਤੇ ਬੜਾ ਖੁਸ਼ ਹੁੰਦਾ ਹੈ ਪੰਡਤ। ਫਿਰ ਉਹ ਜਦੋਂ ਘਰੇ ਜਾ ਕੇ ਸੁਣਾਉਣ ਦੀ ਗੱਲ ਕਰਦਾ ਤੇ ਗੁਰੂ ਨਾਨਕ ਸਾਹਿਬ ਜੀ ਸੁਣਾਉਂਦੇ ਕੁਝ ਨਹੀਂ। ਤੇ ਮਹਿਤਾ ਕਲਿਆਣ ਜੀ ਆਉਂਦੇ ਨੇ ਵੀ ਇੰਨੇ ਦਿਨ ਹੋ ਗਏ ਤੇਰੇ ਕੋਲ ਭੇਜਦਿਆਂ, ਇਹਨੂੰ ਤੇ ਆਇਆ ਹੀ ਕੁਝ ਨਹੀਂ, ਇਹ ਤੇ ਘਰੇ ਬੋਲਦਾ ਹੀ ਕੁਝ ਨਹੀਂ ਹੈ। ਜਿਹੜੇ ਮਾਂ-ਬਾਪ ਨੇ ਕੋਈ 50,000 ਲੱਖ ਫੀਸ ਤਾਰੀ ਹੋਵੇ, ਤਾਂ ਮਹੀਨੇ ਬਾਅਦ ਅੱਜ ਕੱਲ੍ਹ ਉਹ ਆਪ ਹੀ ਸੱਦ ਲੈਂਦੇ ਨੇ ਵੀ ਆ ਜਾਓ, ਤੁਹਾਡਾ ਲੇਖਾ ਜੋਖਾ ਦੱਸ ਦਈਏ, ਤੁਸੀਂ ਆ ਕੇ ਜੋ ਦੱਸੋਗੇ ਵੀ ਇਹ ਘਰੇ ਨਹੀਂ ਕਿਤਾਬ ਖੋਲਦਾ, ਪੜ੍ਹਦਾ ਨਹੀਂ ਹੈ, ਇਹਨੂੰ ਟਿਊਸ਼ਨ ਰਖਾਈ, ਬੜਾ ਕੁਝ ਕਰ ਰਹੇ ਆ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਈਏ। ਉਹ ਕਹਿੰਦੇ ਵੀ ਆ ਜਾਓ ਮਹੀਨੇ 'ਚ ਇੱਕ ਦਿਨ, ਉਹ ਪਹਿਲਾਂ ਹੀ ਕਹਿ ਦਿੰਦੇ ਨੇ, ਬੜਾ ਜ਼ੋਰ ਲਾਈਦਾ, ਤੁਸੀਂ ਟਿਊਸ਼ਨ ਨਹੀਂ ਰਖਾਈ? ਤੁਸੀਂ ਅੱਗੋਂ ਕਹਿੰਦੇ ਰਖਾਈ ਆ। ਉਹ ਫੇਰ ਕਹਿ ਦਿੰਦੇ ਆ, ਬੜਾ ਜ਼ੋਰ ਲਾਉਂਦੇ ਅਸੀਂ, ਪਰ ਇਹ ਤੁਰਦਾ ਨਹੀਂ ਆ, ਤੁਸੀਂ ਘਰੇ ਧਿਆਨ ਜ਼ਰੂਰ ਦਿਆ ਕਰੋ। ਜਿਹੜੇ ਬੱਚੇ ਨੂੰ ਤੁਸੀਂ 5-7 ਘੰਟੇ ਕੋਲ ਰੱਖ ਕੇ ਧਿਆਨ ਨਾ ਦੇ ਸਕੇ, ਮਾਂ-ਬਾਪ ਨੇ ਘੰਟੇ 2 ਘੰਟਿਆਂ 'ਚ ਕੀ, ਮਾਂ-ਬਾਪ ਦੇ ਨਾਲੋਂ ਬੱਚੇ ਵੱਧ ਕਿਤਾਬਾਂ 'ਚ ਰਹਿੰਦੇ ਨੇ, ਕੁਝ ਘੰਟੇ ਸਕੂਲ 'ਚ, ਸਕੂਲੋਂ ਆਏ ਤੇ ਟਿਊਸ਼ਨ ਤੇ।